ਪੰਜਾਬ ਪੱਖੀ ਗੱਲ ਕਰੋਗੇ, ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰੋਗੇ, ਤੁਹਾਡਾ ਹਸ਼ਰ ਜੋ ਹੈ ਇਹ ਹੋਊਗਾ ਜੋ ਅੱਜ ਇੱਕ ਇੰਡੀਪੈਂਡੈਂਟ ਮੀਡੀਆ ਤੇ ਇਹਨਾਂ ਨੇ ਅਟੈਕ ਕੀਤਾ। ਜਿਹੜੇ ਦਿੱਲੀ ਵਾਲੇ ਨੇ, arvind kejriwal, ਸਿਸੋਡੀਏ ਹੋਣੀ, ਮੇਰੇ ਹਿਸਾਬ ਨਾਲ ਇਹਨਾਂ ਤੇ ਜਦ ਪਰਚੇ ਦਰਜ ਹੋਏ, ਇਹਨਾਂ ਨੂੰ ਅੰਦਰੋਂ ਘਬਰਾਹਟ ਹੋਈ ਹੋਣੀ ਹੈ, ਇਹ ਡਰੇ ਹੋਣੇ ਆ। ਪੰਜਾਬ ਦੇ ਲੋਕ ਇਦਾਂ ਡਰਨ ਵਾਲੇ ਨਹੀਂ। ਜਿੱਦਾਂ ਮੈਂ ਕਿਹਾ, ਮੈਂ ਤਾਂ ਇਹਨਾਂ ਦਸ ਪੱਤਰਕਾਰਾਂ ਨੂੰ ਸਲਾਮ ਕਰਨ ਆਇਆ ਜਿਹੜੇ ਝੂਠੇ ਪਰਚਿਆਂ ਦੇ ਚੱਲਦੇ ਵੀ ਅੱਜ ਐਡਾ ਵੱਡਾ ਰੋਸ ਪ੍ਰਦਰਸ਼ਨ ਕਰ ਰਹੇ ਨੇ। ਜਦੋਂ ਮੈਂ ਐਫ I R ਪੜ੍ਹੀ ਸੀ, ਮੈਨੂੰ ਹਾਸਾ ਆਇਆ ਸੀ। ਜਿਹੜੇ ਜੱਜ ਬੈਠੇ ਨੇ, ਉਹਨਾਂ ਦਾ ਤਜਰਬਾ ਮੇਰੇ ਤੋਂ ਕਈ ਸਾਲ ਜ਼ਿਆਦਾ, ਕਈ ਦਹਾਕੇ ਜ਼ਿਆਦਾ ਹੋਊਗਾ, ਤੇ ਮੈਨੂੰ ਯਕੀਨ ਹੈ ਕਿ ਪਹਿਲੀ ਪੇਸ਼ੀ ਤੇ ਇਸ ਪਰਚੇ ਤੇ ਰੋਕ ਲੱਗੂਗੀ।
ਸਰਕਾਰ ਨੇ ਪੱਤਰਕਾਰ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ, ਚੰਡੀਗੜ੍ਹ ਵਿਖੇ ਅੱਜ ਇਸ ਨੂੰ ਲੈ ਕੇ ਪ੍ਰਦਰਸ਼ਨ ਹੋ ਰਿਹਾ। ਸਾਡੇ ਨਾਲ ਨੇ ਮਹਿਤਾਬ ਸਿੰਘ ਖਹਿਰਾ, ਜਿਹੜੇ ਇਸ ਧਰਨੇ ਦੇ ਵਿੱਚ, ਇਸ ਰੋਸ ਦੇ ਵਿੱਚ ਸ਼ਿਰਕਤ ਕਰਨ ਚੰਡੀਗੜ੍ਹ ਪਹੁੰਚੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਖਹਿਰਾ ਸਾਹਿਬ, ਸਰਕਾਰ ਨੂੰ ਤਕਲੀਫ ਕੀ ਹੈ ਪੱਤਰਕਾਰਾਂ ਤੋਂ?
ਅ ਜੇ ਮੈਂ ਸ਼ਾਰਟ ਵਿੱਚ ਦੱਸਾਂ ਤਾਂ ਇੰਡੀਪੈਂਡੈਂਟ ਮੀਡੀਆ ਜਿਹੜਾ, ਜਿਨ੍ਹਾਂ ਤੇ ਅੱਜ ਪਰਚਾ ਦਰਜ ਹੋਇਆ, ਅਸਲ ਵਿੱਚ ਇਹ ਸੱਚ ਬੋਲਦੇ ਆ। ਮੈਂ ਅਕਸਰ ਤੁਸੀਂ ਸੁਣਿਆ ਹੋਊਗਾ ਕਿ ਇਹ ਜਿਹੜੇ ਇਦਾਂ ਦੇ ਪਰਚੇ ਹੁੰਦੇ ਨਾ, ਇਹ ਇਹ ਤੋਂ ਘਬਰਾਉਣ ਦੀ ਗੱਲ ਨਹੀਂ ਹੁੰਦੀ, ਇਹ ਮੈਡਲ ਹੁੰਦੇ ਨੇ। ਪੰਜਾਬ ਵਿੱਚ ਜਦ ਵੀ ਕਿਸੇ ਨੇ ਸੱਚ ਬੋਲਿਆ ਤੇ ਉਹਦੇ ਨਾਲ ਇਹੀ ਜਿਹੜਾ ਹੈ ਇਤਿਹਾਸ ਵਿੱਚ ਇਹੀ ਉਹਦੇ ਨਾਲ ਉਹਦਾ ਉਹਦਾ ਨਤੀਜਾ ਉਹਨੂੰ ਜਰਨਾ ਪਿਆ। ਉਦਾਹਰਨ ਦੇ ਤੌਰ ਤੇ ਮੇਰੇ ਫਾਦਰ ਸਰਦਾਰ ਸੁਖਪਾਲ ਸਿੰਘ ਖਹਿਰਾ ਨੇ ਪਿਛਲੇ ਤਕਰੀਬਨ ਚਾਰ ਸਾਲਾਂ 'ਚ ਉਹਨਾਂ ਤੇ ਪੰਜ ਝੂਠੇ ਮੁਕੱਦਮੇ ਜੋ ਉਹ ਦਰਜ ਕੀਤੇ ਗਏ। ਮੈਂ ਆਪਣੀ ਅੱਖੋਂ ਦੇਖਿਆ, ਸਾਡੇ ਘਰੋਂ ਮੇਰੇ ਫਾਦਰ ਨੂੰ ਜੇਲ੍ਹ ਵਿੱਚ ਸਾਨੂੰ ਘਰੋਂ ਗ੍ਰਿਫਤਾਰ ਕਰਨ ਲਈ ਪੁਲਿਸ ਪਹੁੰਚੀ, ਔਰ ਸਾਡਾ ਗੁਨਾਹ ਇਹ ਨਹੀਂ ਸੀ ਕਿ ਅਸੀਂ ਕਿਸੇ ਕਿਸੇ ਵੀ ਮਾਮਲੇ 'ਚ ਕੋਈ ਅਪਰਾਧੀ ਸੀ ਜਾਂ ਕੁਝ। ਸਾਨੂੰ ਤਾਂ ਸੁਪਰੀਮ ਕੋਰਟ ਨੇ ਬੜੀ ਵੱਡੀ ਕਲੀਨ ਚਿੱਟ ਦਿੱਤੀ ਸੀ। ਉਦੋਂ ਮੈਨੂੰ ਫਿਰ ਜਦੋਂ ਮੈਂ ਆਪਣੇ ਅੱਖਾਂ ਨਾਲ ਪਿਛਲੇ ਚਾਰ ਸਾਲਾਂ ਤੋਂ ਇਹ ਜ਼ੁਲਮ ਹੁੰਦੇ ਦੇਖਿਆ, ਤੇ ਮੈਨੂੰ ਇਸ ਗੱਲ ਦਾ ਯਕੀਨ ਹੈ ਕਿ ਪੰਜਾਬ ਜੇ ਤੁਸੀਂ ਸੱਚ ਬੋਲੋਗੇ, ਪੰਜਾਬ 'ਚ ਜੇ ਪੰਜਾਬ ਪੱਖ ਪੰਜਾਬ ਪੱਖੀ ਗੱਲ ਕਰੋਗੇ, ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰੋਗੇ, ਤੁਹਾਡਾ ਹਸ਼ਰ ਜੋ ਹੈ ਇਹ ਹੋਊਗਾ ਜੋ ਅੱਜ ਇੱਕ ਇੰਡੀਪੈਂਡੈਂਟ ਮੀਡੀਆ ਤੇ ਇਹਨਾਂ ਨੇ ਅਟੈਕ ਕੀਤਾ। ਪਰ ਮੈਂ ਸਮਝਦਾ ਕਿ ਮੈਂ ਅੱਜ ਇੱਥੇ ਸਾਰਿਆਂ ਨੂੰ ਸਲਾਮ ਆਪਣੇ ਵੱਲੋਂ ਕਰਨ ਆਇਆ, ਕਿਉਂਕਿ ਪੰਜਾਬ ਵਿੱਚ ਅੱਜ ਮੇਰੇ ਹਿਸਾਬ ਨਾਲ ਗਿਣੇ ਚੁਣੇ ਲੋਕ ਰਹਿ ਗਏ ਨੇ ਜਿਹੜੇ ਸਰਕਾਰ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦੇ ਆ। ਇਹਨਾਂ ਨੂੰ, ਇਸ ਸਰਕਾਰ ਨੂੰ ਤਕਲੀਫ ਇਹ ਹੈ ਕਿ ਸਾਡੇ ਖਿਲਾਫ ਕੋਈ ਅੱਜ ਬੋਲ ਕਿਉਂ ਰਿਹਾ। ਉਦਾਹਰਨ ਦੇ ਤੌਰ ਤੇ ਜਿਹੜਾ ਆਪਾਂ ਇਹ ਪਰਚਾ, ਜਦ ਮੈਂ ਪੜ੍ਹ ਆਪਣੇ ਜਦ ਮੈਂ ਐਜ਼ ਅ ਵਕੀਲ ਇਸ ਪਰਚੇ ਨੂੰ ਪੜ੍ਹਦਾ, ਤੇ ਇਸ ਪਰਚੇ ਦੇ ਵਿੱਚ ਤਾਂ ਕੋਈ ਆਫੈਂਸ ਹੀ ਨਹੀਂ ਬਣਦਾ। ਤੁਸੀਂ ਜਿਹੜਾ ਪਰਚਾ ਪੜ੍ਹੋ, ਉਹਨਾਂ ਵਿੱਚ ਉਹਨਾਂ ਨੇ ਲਿਖਿਆ ਕਿ ਜਦੋਂ bhagwant mann ਜਾਪਾਨ ਦੇ ਦੌਰੇ ਤੇ ਸੀ ਤੇ ਯਕੀਨੀ ਤੌਰ ਤੇ ਇੱਕ ਕਨਸਟੀਟਿਊਸ਼ਨਲ ਪੋਸਟ ਤੇ ਆਫੀਸਰ ਨੇ ਇਸ ਹੈਲੀਕਾਪਟਰ ਦਾ ਇਸਤੇਮਾਲ ਕੀਤਾ, ਤੇ ਸਾਡੇ ਪੱਤਰਕਾਰ ਵੀ ਵੀਰ ਵੀ ਤਾਂ ਇਹੀ ਕਹਿ ਰਹੇ ਸੀ। ਇਹਨਾਂ ਨੇ ਕੋਈ ਝੂਠ ਤਾਂ ਨਹੀਂ ਫੈਲਾਇਆ ਕਿ ਜੀ ਸਿਸੋਡੀਆ ਚਲਾ ਰਿਹਾ ਸੀ ਜਾਂ ਕੋਈ ਫਲਾਨਾ ਬੰਦਾ ਚਲਾ ਰਿਹਾ ਸੀ। ਇਹਨਾਂ ਨੇ ਬਸ ਇਹੀ ਰਿਪੋਰਟ ਜਗ ਜ਼ਾਹਰ ਕੀਤੀ ਕਿ ਜਦੋਂ bhagwant mann, ਜਿਹੜੀ ਮੇਨ ਅਥਾਰਟੀ ਹੈ ਪੰਜਾਬ ਦੀ, ਇਹ ਹੈਲੀਕਾਪਟਰ ਇਸਤੇਮਾਲ ਜਾਪਾਨ ਵਿੱਚ ਸੀ ਤੇ ਹੈਲੀਕਾਪਟਰ ਦਾ ਇਸਤੇਮਾਲ ਹੋਇਆ। ਜੇ ਤੁਸੀਂ ਪਰਚਾ ਪੜੋਗੇ, ਸਰਕਾਰ ਇਸ ਗੱਲ ਨੂੰ ਮੰਨ ਰਹੀ ਹੈ ਕਿ ਜੀ ਹੈਲੀਕਾਪਟਰ ਦਾ ਇਸਤੇਮਾਲ ਹੋਇਆ, ਤੇ ਫਿਰ ਇਹਨਾਂ ਨੇ ਝੂਠ ਕੀ ਫੈਲਾਇਆ? ਇਹਨਾਂ ਨੇ ਗਲਤ ਗੱਲ ਕੀ ਕੀਤੀ? ਅਸਲ ਵਿੱਚ ਪੰਜਾਬ ਸਰਕਾਰ ਦੇ ਹੁਣ ਅਖੀਰਲੇ ਛੇ ਮਹੀਨੇ ਰਹਿ ਗਏ ਆ। ਇਹਨਾਂ ਨੂੰ ਮਹਿਸੂਸ ਹੁੰਦਾ ਕਿ ਸਾਡਾ ਜਿਹੜਾ ਸਮਾਂ ਉਹ ਸਾਡੇ ਤੋਂ ਖੁਸਕਦਾ ਜਾ ਰਿਹਾ, ਤੇ ਕਿਸੇ ਨਾ ਕਿਸੇ ਤਰ੍ਹਾਂ ਪੰਜਾਬ ਦੇ ਵਿੱਚ ਜਿਹੜੀ ਵੀ ਕੋਈ ਸੱਚ ਬੋਲਣ ਵਾਲਾ ਵਿਅਕਤੀ ਹੈ, ਕੋਈ ਜਥੇਬੰਦੀ ਹੈ ਜਾਂ ਕੋਈ ਇਨਸਾਨ ਹੈ, ਉਹਨੂੰ ਪਰਚਾ ਦਰਜ ਕਰਾ ਕੇ ਉਹ 'ਤੇ ਦਬਾਅ ਬਣਾ ਕੇ ਉਹਨੂੰ ਅਵਲ ਤਾਂ ਝੁਕਾਇਆ ਜਾਏ, ਡਰਾਇਆ ਜਾਏ ਤੇ ਸਮਝਾਇਆ ਜਾਏ ਕਿ ਸਾਡੇ ਸਰਕਾਰ ਸਾਡੀ ਸਰਕਾਰ ਦੇ ਖਿਲਾਫ ਤੁਸੀਂ ਬੋਲਣਾ ਨਹੀਂ ਹੈ। ਪਰ ਮਾਫ ਕਰਨਾ ਕਿ ਜਿਹੜੇ ਦਿੱਲੀ ਵਾਲੇ ਨੇ, arvind kejriwal, ਸਿਸੋਡੀਏ ਹੋਣੀ, ਮੇਰੇ ਹਿਸਾਬ ਨਾਲ ਇਹਨਾਂ ਤੇ ਜਦ ਪਰਚੇ ਦਰਜ ਹੋਏ, ਇਹਨਾਂ ਨੂੰ ਅੰਦਰੋਂ ਘਬਰਾਹਟ ਹੋਈ ਹੋਣੀ ਆ, ਇਹ ਡਰੇ ਹੋਣੇ ਆ। ਇਹਨਾਂ ਨੇ ਸੋਚਿਆ ਕਿ ਜੇ ਅਸੀਂ ਡਰਦੇ ਹਾਂ ਤੇ ਸ਼ਾਇਦ ਪੰਜਾਬ ਦੇ ਲੋਕ ਵੀ ਡਰ ਜਾਣਗੇ। ਪਰ ਇਹ ਪੰਜਾਬ ਦੇ ਲੋਕਾਂ ਨੂੰ ਇਹ ਜਾਣਦੇ ਨਹੀਂ। ਇਹ ਪੰਜਾਬ ਤੇ ਚਾਰ ਸਾਲ ਰਾਜ ਕੀਤਾ ਇਹਨਾਂ ਨੇ, ਪਰ ਇਹ ਪੰਜਾਬ ਦੀ ਲੋਕਾਂ ਦੀ ਜਿਹੜੀ ਸੋਚ ਆ ਉਹਨੂੰ ਸਮਝ ਨਹੀਂ ਪਾਏ। ਪੰਜਾਬ ਦੇ ਲੋਕ ਇਦਾਂ ਡਰਨ ਵਾਲੇ ਨਹੀਂ। ਜਿੱਦਾਂ ਮੈਂ ਕਿਹਾ, ਮੈਂ ਤਾਂ ਇਹਨਾਂ ਦਸ ਪੱਤਰਕਾਰਾਂ ਨੂੰ ਸਲਾਮ ਕਰਨ ਆਇਆ ਜਿਹੜੇ ਝੂਠੇ ਪਰਚਿਆਂ ਦੇ ਚਲਦੇ ਵੀ ਅੱਜ ਐਡਾ ਵੱਡਾ ਰੋਸ ਪ੍ਰਦਰਸ਼ਨ ਕਰ ਰਹੇ ਨੇ, ਆਪਣੀ ਗੱਲ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆ ਰਹੇ ਆ। ਔਰ ਤਕਰੀਬਨ ਮੈਂ ਸਮਝਦਾ ਕਿ ਨੱਬੇ ਪਚਾਨਵੇਂ ਪਰਸੈਂਟ ਜਿਹੜੀ ਮੀਡੀਆ ਅੱਜ ਪੰਜਾਬ ਦੀ, ਉਹ ਉਹਨਾਂ ਨੇ ਇਸ ਇਸ਼ੂ ਨੂੰ ਕਵਰ ਹੀ ਨਹੀਂ ਕੀਤਾ। arvind kejriwal ਦੇ ਦੇਖੋ ਕਚਹਿਰੀਆਂ ਦੋ ਹੁੰਦੀਆਂ, ਇਹਨਾਂ ਨੇ ਝੂਠਾ ਪਰਚਾ ਦਰਜ ਕੀਤਾ ਪੰਜਾਬ ਦੇ ਪੱਤਰਕਾਰਾਂ ਤੇ, ਤੇ ਇਹਨਾਂ ਦੇ ਪਾਪਾ ਤੇ ਉਹੀ ਪਰਚਾ ਦਰਜ ਹੋ ਗਿਆ। ਪੰਜਾਬ ਦੇ ਵਿੱਚ ਕਿਸੇ ਵੀ ਏਜੰਸੀ, ਨਿਊਜ਼ ਏਜੰਸੀ ਨੇ, ਸੋ ਕਾਲਡ ਕੇਜਰੀਵਾਲ ਦੇ ਮੀਡੀਆ ਨੇ ਇਸ ਗੱਲ ਦਾ ਜ਼ਿਕਰ ਨਹੀਂ ਕੀਤਾ ਕਿ ਇੰਡੀਪੈਂਡੈਂਟ ਮੀਡੀਆ ਤੇ ਦਸ ਜਿਹੜੇ ਵਿਅਕਤੀਆਂ ਤੇ ਪਰਚੇ ਦਰਜ ਹੋਏ। ਬਹੁਤ ਸ਼ਰਮਨਾਕ ਗੱਲ।
ਤੁਸੀਂ ਬਤੌਰ ਐਡਵੋਕੇਟ ਜਿਹੜੀ ਧਾਰਾਵਾਂ ਲੱਗੀਆਂ ਨੇ, ਉਹਨਾਂ ਦਾ ਮਤਲਬ ਹੀ ਸਮਝਾ ਦਿਓ।
ਦੇਖੋ, ਤਿੰਨ ਸੌ ਤਿੰਨ ਇੱਕ ਐਂਡ ਤਿੰਨ ਸੌ ਤਿੰਨ ਤਿੰਨ ਲੱਗੀਆਂ ਮੇਰੇ ਹਿਸਾਬ ਨਾਲ, ਜੋ ਮੈਂ ਪਰਚੇ ਚੋਂ ਪੜਿਆ ਸੀ। ਉਹਦਾ ਮਕਸਦ ਇਹ ਹੁੰਦਾ ਹੈ ਕਿ ਜੀ ਐਸੀ ਗੱਲ ਕਰਨੀ ਜਿਹਦੇ ਨਾਲ ਸਰਕਾਰ ਦੇ ਖਿਲਾਫ ਲੋਕ ਭੜਕ ਸਕਦੇ ਨੇ। ਔਰ ਜੇ ਤੁਸੀਂ ਤਿੰਨ ਸੌ ਤਿੰਨ ਪੜੋਗੇ, ਉਹਦੇ ਵਿੱਚ ਲਿਖਿਆ ਵਰਡ ਮਿਊਟਨੀ, ਕਿ ਆਰਮੀ ਦੇ ਵਿੱਚ ਤੁਸੀਂ ਇਹ ਜੀ ਸੋਚ ਪੈਦਾ ਕਰ ਦੋ ਕਿ ਨਹੀਂ ਜੀ ਆਰਮੀ ਸੋਚੇ ਕਿ ਜੀ ਅਸੀਂ ਤਾਂ ਸਰਕਾਰ ਢਾਹ ਦੇਣੀ ਹੈ। ਇਹੋ ਜਿਹੀ ਗੱਲ ਤਾਂ ਕੋਈ ਹੋਈ ਨਹੀਂ।
ਕਿ ਪੰਜਾਬ ਦੇ ਲੋਕ ਭੜਕ ਗਏ?
ਪੰਜਾਬ ਦੇ ਲੋਕਾਂ ਨੂੰ ਭੜਕਣਾ ਉਹਨਾਂ ਨੇ ਤਾਂ ਜਦ ਇਹਨਾਂ ਨੂੰ ਸੱਚ ਸੱਚ ਪਤਾ ਚੱਲੂਗਾ। ਅਸਲ ਗੱਲ ਇਹ ਹੈ ਕਿ ਇਹ ਸੱਚ ਨਹੀਂ ਸੀ ਬਾਹਰ ਆਣਾ ਦੇਣਾ ਆਉਣ ਦੇਣਾ ਚਾਹੁੰਦੇ, ਇਸ ਗੱਲ ਤੋਂ ਡਰਦੇ ਨੇ। ਪਰ ਮੈਨੂੰ ਯਕੀਨ ਹੈ ਕਿ ਪੰਜਾਬ ਇਹੋ ਜਿਹੀਆਂ ਝੂਠਿਆਂ ਨਿੱਕੀਆਂ ਮੋਟੀਆਂ ਪਰਚਿਆਂ ਤੋਂ ਪੰਜਾਬ ਦੇ ਲੋਕ ਨਾ ਤਾਂ ਪੱਤਰਕਾਰ ਡਰਨ ਵਾਲੇ ਨੇ ਤੇ ਨਾ ਹੀ ਲੋਕ ਡਰਨ ਵਾਲੇ।
ਪਰ ਖਹਿਰਾ ਸਾਹਿਬ, ਗੱਲ ਕਰੀਏ, ਚਲੋ ਠੀਕ ਹੈ, ਹੋ ਸਕਦਾ ਕਿ ਪੱਤਰਕਾਰ ਦੀ ਜਾਣਕਾਰੀ ਦਰੁਸਤ ਨਾ ਹੋਵੇ, ਕੀ ਪੰਜਾਬ ਸਰਕਾਰ ਕੋਲ ਇੱਕ ਅਖੀਰਲਾ ਰਸਤਾ ਇਹੀ ਬਚਦਾ ਸੀ ਕਿ ਪੱਤਰਕਾਰ ਦੇ ਮੁਕੱਦਮੇ ਦਰਜ ਕਰ ਦਿਓ? ਖੰਡਨ ਵੀ ਤਾਂ ਹੋ ਸਕਦਾ ਸੀ ਖਬਰ ਦਾ।
ਬਿਲਕੁਲ, ਮੈਂ ਉਹਨਾਂ ਨੂੰ ਸਾਹਮਣੇ ਆ ਕੇ ਦੱਸਣਾ ਚਾਹੀਦਾ ਸੀਗਾ ਕਿ ਫਲਾਨੀ ਤਰੀਕ ਤੇ ਜਦ ਮੁੱਖ ਮੰਤਰੀ ਪੰਜਾਬ ਵਿੱਚ ਨਹੀਂ ਸੀ ਤੇ ਫਲਾਨੇ ਬੰਦੇ ਨੇ ਉਹਦਾ ਇਸਤੇਮਾਲ ਕੀਤਾ ਹੈਲੀਕਾਪਟਰ ਦਾ। ਦਰੁਸਤ ਮੈਂ ਸਮਝਦਾ ਹਾਂ ਕਿ ਮਾਨਿਕ ਗੋਇਲ ਦੀ ਜਿਹੜੀ ਇਨਫੋਰਮੇਸ਼ਨ ਸੀ ਉਹ ਕਰੈਕਟ ਸੀ। ਫਰਸਟ ਪਹਿਲੀ ਗੱਲ ਤਾਂ ਫਲਾਈਟ ਰੇਡਾਰ ਜਿਹੜੀ ਐਪ ਹੈ, ਉਹ ਕੋਈ ਵੀ ਅੱਜ ਫ੍ਰੀ ਦੇ ਫ੍ਰੀ ਚ ਉਹਨੂੰ ਆਪਣੇ ਇੰਟਰਨੈਟ ਤੇ ਯੂਜ਼ ਕਰ ਸਕਦਾ। ਦੇਖੋ, ਐਫ ਆਈ ਆਰ ਵਿੱਚ ਹੀ ਉਹਨਾਂ ਨੇ ਆਪ ਸੱਚ ਲਿਖਿਆ। ਪੰਜਾਬ ਸਰਕਾਰ ਨੇ ਕਿਹਾ ਹੈ ਕਿ ਜਦੋਂ ਮੁੱਖ ਮੰਤਰੀ ਪੰਜਾਬ ਜਾਪਾਨ ਗਿਆ ਹੋਇਆ ਸੀ, ਉਹਦੇ ਪਿੱਛੋਂ ਇੱਕ ਕਨਸਟੀਟਿਊਸ਼ਨਲ ਪੋਸਟ ਦਾ ਜਿਹੜਾ ਅਫਸਰ ਹੈ ਉਸ ਉਸਨੇ ਹੈਲੀਕਾਪਟਰ ਦਾ ਇਸਤੇਮਾਲ ਕੀਤਾ, ਤੇ ਇਸ ਤੋਂ ਜਿਹੜੀ ਖਬਰ ਇਹਨਾਂ ਨੇ ਛਾਪੀ ਉਹ ਮਤਲਬ ਉਹ ਸੱਚ ਸੀ, ਇਸਤੇਮਾਲ ਕੀਤਾ ਗਿਆ ਹੈਲੀਕਾਪਟਰ ਦਾ।
ਇਸ ਦੇ ਬਜਾਏ ਕਿ ਉਹ ਪਰਚਾ ਦਰਜ ਕਰਦੇ, ਉਹਨਾਂ ਨੂੰ ਆ ਕੇ ਦੱਸਣਾ ਚਾਹੀਦਾ ਸੀਗਾ ਕਿ ਸ਼ਾਇਦ ਗਵਰਨਰ ਇੱਕ ਕਨਸਟੀਟਿਊਸ਼ਨਲ ਪੋਸਟ ਹੈ, ਐਡਵੋਕੇਟ ਜਨਰਲ ਇੱਕ ਕਨਸਟੀਟਿਊਸ਼ਨਲ ਪੋਸਟ ਹੈ, ਇਹਨਾਂ ਵਿਅਕਤੀ ਨੇ ਇਸਤੇਮਾਲ ਕੀਤਾ ਹੈਲੀਕਾਪਟਰ, ਤੇ ਉਹਦੇ ਉਹਦੀ ਨਿੰਦਾ ਕਰਦੇ, ਖੰਡਨ ਕਰਦੇ, ਜਿੱਦਾਂ ਤੁਸੀਂ ਕਿਹਾ।
ਜਦੋਂ ਕੇਸ ਹਾਈ ਕੋਰਟ 'ਚ ਗਿਆ ਤੇ ਕੀ ਬਣੇਗਾ?
ਮੇਰਾ ਅਸਲ ਵਿੱਚ ਜਦੋਂ ਮੈਂ ਐਫ I R ਪੜ੍ਹੀ ਸੀ, ਮੈਨੂੰ ਹਾਸਾ ਆਇਆ ਸੀ। ਜਿਹੜੇ ਜੱਜ ਬੈਠੇ ਨੇ, ਉਹਨਾਂ ਦਾ ਤਜਰਬਾ ਮੇਰੇ ਤੋਂ ਕਈ ਸਾਲ ਜ਼ਿਆਦਾ, ਕਈ ਦਹਾਕੇ ਜ਼ਿਆਦਾ ਹੋਊਗਾ, ਤੇ ਮੈਨੂੰ ਯਕੀਨ ਹੈ ਕਿ ਪਹਿਲੀ ਪੇਸ਼ੀ ਤੇ ਇਸ ਪਰਚੇ ਤੇ ਰੋਕ ਲੱਗੂਗੀ ਤੇ ਕੁਝ ਹੀ ਅਗਲੀਆਂ ਤਰੀਕਾਂ ਤੇ ਪਰਚਾ ਰੱਦ ਹੋਊਗਾ।
ਤੁਸੀਂ ਲੁਧਿਆਣਾ ਦੇ ਵਿੱਚ ਇਹ ਐਫ ਆਈ ਆਰ ਹੋਈ ਹੈ, ਤੁਸੀਂ ਇਹਦਾ ਕਾਰਨ ਕੀ ਸਮਝਦੇ ਹੋ? ਕਿਉਂਕਿ ਜ਼ਿਆਦਾਤਰ ਜਿਹੜੀ ਐਫ ਆਈ ਆਰ ਦਰਜ ਹੁੰਦੀਆਂ ਨੇ, ਉਹ ਮੋਹਾਲੀ ਜਾਂ ਚੰਡੀਗੜ੍ਹ ਦੇ ਵਿੱਚ ਦਰਜ ਹੁੰਦੀਆਂ ਨੇ।
ਮੇਰਾ ਖਿਆਲ ਜਿੱਥੇ ਇਹਨਾਂ ਦਾ ਜ਼ੋਰ ਚੱਲਦਾ ਸੀ, ਜਿਹੜਾ ਕੋਈ ਪੁਲਿਸ ਆਫੀਸਰ ਇਹਨਾਂ ਦੇ ਇਸ ਦਬਾਅ ਨੂੰ ਮੰਨਿਆ, ਕਿਉਂਕਿ ਮੈਂ ਸੁਣਨ ਚ ਮੈਂ ਇਹਨਾਂ ਦੀ ਪੱਤਰਕਾਰਾਂ ਦੀ ਇੰਟਰਵਿਊ ਸੁਣ ਰਿਹਾ ਸੀਗਾ, ਇਹਨਾਂ ਨੇ ਦੱਸਿਆ ਕਿ ਕਾਫੀ ਸਾਰੇ ਅਫਸਰ ਇਸ ਪਰਚੇ ਨੂੰ ਦਰਜ ਕਰਨ ਤੋਂ ਮਨਾ ਕਰ ਗਏ ਸੀ। ਤੋ ਜਿੱਥੇ ਕੋਈ ਅਫਸਰ ਇਹਨਾਂ ਨੂੰ ਪਲਾਇਬਲ ਲੱਭਿਆ ਹੋਣਾ, ਉਹਨਾਂ ਨੇ ਕਿਹਾ ਹੋਣਾ ਜੀ ਮੈਂ ਕਰ ਦੇਣਾ, ਮੈਨੂੰ ਤਰੱਕੀ ਦੇ ਦਿਓ, ਉਹਦਾ ਪਰਚਾ ਦਰਜ ਹੋ ਗਿਆ। ਬਾਰਾਂ ਤਰੀਕ ਦਾ ਪਰਚਾ ਦਰਜ, ਮੇਰਾ ਖਿਆਲ ਤੀਹ ਤਰੀਕ ਨੂੰ ਉਹਨਾਂ ਨੂੰ ਪਤਾ ਚੱਲਿਆ। ਅਠਾਰਾਂ ਦਿਨ ਇਹਨਾਂ ਨੇ ਪਰਚਾ ਦਬਾ ਕੇ ਰੱਖਿਆ। ਕਾਨੂੰਨ ਦੇਖੋ, ਇੱਕ ਪਰਚਾ ਦਰਜ ਕਰਨ ਦਾ ਮਕਸਦ ਸਮਝੀਏ ਆਪਾਂ। ਮਕਸਦ ਇਹ ਹੈ ਕਿ ਮਕਸਦ ਇਹ ਨਹੀਂ ਹੁੰਦਾ ਕਿ ਫੜ ਕੇ ਜੇਲ੍ਹ 'ਚ ਪਾ ਦਿਓ ਤੇ ਉਹਨੂੰ ਜ਼ਮਾਨਤਾਂ ਕਰਾਉਂਦੇ ਰਹੇ। ਮਕਸਦ ਪਰਚਾ ਦਰਜ ਕਰਨ ਦਾ ਅੰਡਰ ਕ੍ਰਿਮੀਨਲ ਲਾਅ ਇਹ ਹੈ ਕਿ ਤੁਸੀਂ ਜੇ ਮੈਂ ਕੋਈ ਗਲਤ ਕੰਮ ਕੀਤਾ ਤੇ ਮੈਨੂੰ ਸਜ਼ਾ ਦਵਾਣੀ ਹੈ। ਮੈਨੂੰ ਚਾਰ ਛੇ ਮਹੀਨੇ ਜੇਲ੍ਹ 'ਚ ਰੱਖਣ ਨਾਲ ਸਰਕਾਰ ਦਾ ਕੋਈ ਫਾਇਦਾ ਨਹੀਂ, ਸੁਸਾਇਟੀ ਦਾ ਕੋਈ ਫਾਇਦਾ ਨਹੀਂ। ਐਂਡ ਆਬਜੈਕਟਿਵ ਜਾਂ ਮਕਸਦ ਜਿਹੜਾ ਹੁੰਦਾ ਕ੍ਰਿਮੀਨਲ ਲਾਅ ਨੂੰ ਸਟਾਰਟ ਕਰਨ ਦਾ ਹੁੰਦਾ ਕਿ ਦੋਸ਼ੀ ਨੂੰ ਸਜ਼ਾ ਮਿਲੇ। ਇੱਥੇ ਤਾਂ ਦੋਸ਼ੀਆਂ ਨੂੰ ਦੱਸਿਆ ਨਹੀਂ ਗਿਆ ਤੁਹਾਡੇ ਤੇ ਪਰਚਾ ਦਰਜ ਕੀਤਾ ਗਿਆ। ਸੋ ਇਹ ਫਿਰ ਤੋਂ ਮੈਂ ਕਹਿ ਰਿਹਾ, ਇਹ ਪੰਜਾਬ ਸਰਕਾਰ ਦੀ ਨਲਾਇਕੀ ਹੈ, ਇਹ ਨਪੁੰਸਕ ਸਰਕਾਰ ਹੈ। ਬਜਾਏ ਕਿ ਇਹ ਤਾਂ arvind kejriwal, ਯਾਦ ਕਰੋ ਦੋ ਹਜ਼ਾਰ ਚੌਦਾਂ 'ਚ ਯੂਪੀਏ ਦੀ ਸਰਕਾਰ ਦੇ ਦੇ ਸਮੇਂ ਇਹ ਧਰਨੇ ਲਾਉਂਦੇ ਸੀ, ਅਨਸ਼ਨ ਤੇ ਬੈਠੇ ਸੀ, ਭੁੱਖ ਹੜਤਾਲ ਤੇ ਬੈਠੇ ਸੀ ਕਿ ਪੰਜਾਬ ਔਰ ਭਾਰਤ ਦੇਸ਼ ਵਿੱਚ ਲੋਕ ਲੋਕ ਲੋਕਪਾਲ ਲਿਆਇਆ ਜਾਵੇ, ਸਰਕਾਰਾਂ ਨੂੰ। ਲੋਕਪਾਲ ਦਾ ਮਤਲਬ ਕੀ ਹੁੰਦਾ? ਕਿ ਸਰਕਾਰਾਂ ਨੂੰ ਅਕਾਊਂਟੇਬਲ ਠਹਿਰਾਇਆ ਜਾਵੇ। ਅੱਜ ਉਹੀ ਸਰਕਾਰ ਪੁਰਾਣੀਆਂ ਸਰਕਾਰਾਂ ਦੇ ਉੱਤੇ ਚੱਲ ਰਹੀ ਹੈ ਰੀਤ ਤੇ, ਤੇ ਇਹਨਾਂ ਨੂੰ ਇਹਦਾ ਖਮਿਆਜ਼ਾ ਭੁਗਤਣਾ ਪਊਗਾ। ਮੈਨੂੰ ਯਕੀਨ ਹੈ ਕਿ ਪੰਜਾਬ ਦੇ ਲੋਕ ਇਹ ਸਭ ਇਹ ਸਾਰਾ ਘਟਨਾਕ੍ਰਮ ਆਪ ਦੇਖ ਰਹੇ ਨੇ।